Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਅਬੋਹਰ ਤੋਂ ਅਜੀਬੋ ਗਰੀਬ ਇੱਕ ਮਾਮਲਾ ਸਾਹਮਣੇ ਆਇਆ ਹੈ। ਇੱਕ ਨੌਜਵਾਨ ਨੂੰ Instagram use ਕਰਨਾ ਮਹਿੰਗਾ ਪਿਆ। ਇਸ ਮਾਮਲੇ ਨੂੰ ਲੈ ਕੇ ਉਸ ਦੀ ਕੁੱਟਮਾਰ ਕਰਨ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਨੌਜਵਾਨ ਲਈ Instagram ਜਾਨਲੇਵਾ ਸਾਬਤ ਹੋਇਆ। ਮਾਮਲਾ ਅਬੋਹਰ ਦਾ ਦੱਸਿਆ ਜਾ ਰਿਹਾ ਹੈ। ਅਬੋਹਰ ਦੇ ਇੱਕ ਨੌਜਵਾਨ ਲਈ Instagram use ਕਰਨਾ ਜਾਨਲੇਵਾ ਸਾਬਤ ਹੋਇਆ। ਅਬੋਹਰ ਦੀ ਨਵੀਂ ਆਬਾਦੀ ਨਿਵਾਸੀ ਨੌਜਵਾਨ ਨੂੰ Instagram ਉੱਪਰ ਕਿਸੇ ਲੜਕੀ ਦਾ ਮੈਸੇਜ ਆਇਆ, ਪਰ ਉਸਨੇ ਉਸ ਦਾ ਕੋਈ ਰਿਪਲਾਈ ਨਹੀਂ ਦਿੱਤਾ। ਲੇਕਿਨ ਇਸ ਤੋਂ ਬਾਅਦ ਜੋ ਹੋਇਆ ਉਹ ਰੂਹ ਕੰਬਾਉਣ ਵਾਲਾ ਹੈ, ਕਿਉਂਕਿ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਘਰੋਂ ਬੁਲਾ ਕੇ ਨਾ ਸਿਰਫ ਕੁੱਟਮਾਰ ਕੀਤੀ ਅਤੇ ਉਸ ਨੂੰ ਨਹਿਰ ਵਿੱਚ ਸੁੱਟਣ ਦਾ ਵੀ ਯਤਨ ਕੀਤਾ, ਪਰ ਲੋਕਾਂ ਨੇ ਮੌਕੇ ਤੇ ਪਹੁੰਚ ਕੇ ਉਸ ਨੂੰ ਬਚਾ ਲਿਆ। ਇਸ ਤੋਂ ਬਾਅਦ ਆਰੋਪੀ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਹੋਏ ਫਰਾਰ ਹੋ ਗਏ, ਜਿਸ ਤੋਂ ਬਾਅਦ ਨੌਜਵਾਨ ਨੂੰ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਇਸ ਦੇ ਸਬੰਧ ਵਿੱਚ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਘਰੋਂ ਅਗਵਾ ਕਰਕੇ ਕੁੱਟਮਾਰ ਕਰਨ ਦੇ ਮਾਮਲੇ ਵਿੱਚ ਪੰਜ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਪੇਸ਼ ਹੈ ਅਬੋਹਰ ਤੋਂ ਸਾਡੇ ਪੱਤਰਕਾਰ ਧਰਮਿੰਦਰ ਦੀ ਖਾਸ ਰਿਪੋਰਟ।
ਸੋਸ਼ਲ ਮੀਡੀਆ ਦੇ ਜਿੰਨੇ ਲਾਭ ਹੈਗੇ ਆ, ਉਹਦੇ ਨੁਕਸਾਨ ਵੀ ਹੈਗੇ ਆ। ਐਸੇ ਤਰ੍ਹਾਂ ਦੀ ਇੱਕ ਘਟਨਾ ਅਬੋਹਰ ਦੀ ਨਵੀਂ ਆਬਾਦੀ ਵੱਡੀ ਪੁੱਟ ਤੋਂ ਦੇਖਣ ਨੂੰ ਮਿਲੀ, ਜਿੱਥੇ Instagram ਉੱਪਰ ਇੱਕ ਲੜਕੇ ਨੂੰ ਮੈਸੇਜ ਆਉਂਦਾ ਹੈ, ਲੇਕਿਨ ਲੜਕਾ ਉਸ ਮੈਸੇਜ ਦਾ ਕੋਈ ਜਵਾਬ ਨਹੀਂ ਦਿੰਦਾ ਤੇ ਉਸੇ ਦੇ ਦੋਸਤ ਉਸ ਨੂੰ ਇਸ ਰੰਜਿਸ਼ ਦੇ ਵਿੱਚ ਅ, ਉਠਾ ਕੇ ਲੈ ਜਾਂਦੇ ਨੇ, ਉਸ ਨਾਲ ਕੁੱਟਮਾਰ ਕਰਦੇ ਨੇ, ਇੱਥੋਂ ਤੱਕ ਕਿ ਉਹਨੂੰ ਨਹਿਰ ਦੇ ਵਿੱਚ ਸੁੱਟਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਲੜਕੇ ਦੇ ਬਹੁਤ ਜ਼ਿਆਦਾ ਸੱਟਾਂ ਵੱਜੀਆਂ, ਗੁਪਤ ਅੰਗਾਂ ਦੇ ਉੱਪਰ ਵੀ ਸੱਟਾਂ ਮਾਰੀਆਂ ਗਈਆਂ ਤੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ। ਇੱਥੋਂ ਤੱਕ ਜਦੋਂ ਉਹਨੂੰ ਕੁੱਟਿਆ ਗਿਆ, ਉਸ ਤੋਂ ਕੁੱਟਣ ਤੋਂ ਬਾਅਦ ਜੋ ਆਰੋਪੀ ਸੀ ਉਸ ਨੂੰ ਘਰ ਤੋਂ ਕੁਝ ਚਾਰ ਗਲੀਆਂ ਮਗਰ ਹੀ ਛੱਡ ਕੇ ਚਲੇ ਗਏ ਤੇ ਫਿਰ ਪਰਿਵਾਰਿਕ ਮੈਂਬਰਾਂ ਨੂੰ ਜਦੋਂ ਪਤਾ ਲੱਗਿਆ ਤੇ ਪਰਿਵਾਰਿਕ ਮੈਂਬਰਾਂ ਨੇ ਉਸ ਨੂੰ ਅਬੋਹਰ ਦੇ ਸਰਕਾਰੀ ਹਸਪੀਟਲ ਭਰਤੀ ਕਰਾਇਆ। ਜਾਣਦੇ ਹਾਂ ਪੂਰੀ ਘਟਨਾ ਕੀ ਸੀ। ਕੀ ਨਾਮ ਹੈ ਤੁਹਾਡਾ?
ਮੈਨੂੰ ਸੰਦੀਪ।
ਕਿੱਥੇ ਰਹਿੰਦੇ ਹੋ?
ਨੇ ਆਬਾਦੀ ਅਠਾਰਾਂ ਨੰਬਰ।
ਕੀ ਗੱਲ ਕੀ ਹੋਈ ਸੀ?
ਗੱਲ ਮਤਲਬ ਕਿ ਪਤਾ ਨਹੀਂ, ਮੈਨੂੰ Instagram 'ਤੇ ਨਾ ਮੈਸੇਜ ਆਇਆ ਸੀਗਾ। Instagram 'ਤੇ ਮੈਸੇਜ ਆਇਆ ਸੀ ਅਤੇ ਮੈਂ ਕਿਹਾ ਪਤਾ ਨਹੀਂ ਕੌਣ ਹੈਗਾ, ਅਤੇ ਉਹਦਾ ਮੈਂ ਰਿਪਲਾਈ ਵੀ ਨਹੀਂ ਦਿੱਤਾ। ਦੋ ਤਿੰਨ ਦਿਨ ਬਾਅਦ ਫਿਰ ਉਹਨੇ ਮਤਲਬ ਕਿ ਹੋਰ I D ਤੋਂ ਬਣਾ ਕੇ ਆਪਦੀ ਉਹਦੇ ਤੋਂ ਹੀ ਮੈਸੇਜ ਕੀਤਾ ਮੈਨੂੰ, ਅਤੇ ਫਿਰ ਮੈਂ ਜਾ ਕੇ ਰਿਪਲਾਈ ਥੋੜ੍ਹਾ ਜਿਹਾ ਦਿੱਤਾ ਸੀਗਾ ਬਸ। ਫਿਰ ਉਹਦੇ ਉਹਦਾ ਇੱਕ ਬਾਈ ਸੀਗਾ ਅਤੇ ਇੱਕ ਉਹਦਾ ਡੈਡੀ ਸੀਗਾ।
ਕੌਣ ਲੈ ਗਏ ਰਾਤ ਨੂੰ ਚੁੱਕ ਕੇ, ਫਿਰ ਕਿਹਨੇ ਬੁਲਾ ਲਿਆ? ਠੀਕ ਹੈ। ਕੀ ਕੀਤਾ ਉਹਨਾਂ ਨੇ ਲਿਜਾ ਕੇ?
ਉਹਨਾਂ ਨੇ ਮਾਰ ਕੁੱਟ ਕੀਤੀ ਹੈ ਲਿਜਾ ਕੇ।
ਕਿੱਥੇ ਲੈ ਗਏ?
ਨਹਿ ਨਹਿਰ ਦੇ ਕੱਚੇ ਰਸਤੇ ਵਾਲੀ ਸਾਈਡ ਲੈ ਗਏ ਸੀਗੇ ਅਤੇ ਮੇਰੇ ਸਿਰ 'ਤੇ ਤਿੱਖੀ ਕੋਈ ਚੀਜ਼ਾਂ ਹੀ ਮਾਰੀ ਹੈਗੀ ਇਹਨਾਂ ਨੇ ਅਤੇ ਮੇਰੇ ਬਹੁਤ ਗੰਦੀ ਤਰ੍ਹਾਂ ਮਾਰੀ ਹੈ। ਮੇਰੇ ਹੱਥ ਦੇ ਹਾਲੇ ਤੱਕ ਸੁੱਜਿਆ ਪਿਆ
ਹੂੰ। ਠੀਕ।
ਅਤੇ ਇਹਨਾਂ ਨੇ ਮੈਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਹੈ ਨਹਿਰ 'ਚ ਡੁਬੋਣ ਦੀ।
ਕੀ ਨਾਮ ਹੈ ਤੁਹਾਡਾ?
ਸੁਰਿੰਦਰ ਕੁਮਾਰ।
ਕੀ ਗੱਲ ਕੀ ਹੋਈ ਸੀ?
ਵੀਰ ਜੀ, ਇਹੀ ਹੈ ਜੀ, ਫਿਰ ਰਾਤ ਨੂੰ ਟਾਈਮ ਕਿਤੇ ਅੱਠ ਸਵਾ ਅੱਠ ਦਾ ਟਾਈਮ ਸੀਗਾ ਜੀ। ਦੋ ਜਣੇ ਹੈਗੇ ਨੇ, ਪਿਓ ਪੁੱਤ ਹੀ ਹੈਗੇ ਨੇ ਉਹ ਉਹ ਕਿਤੇ ਮੋਟਰਸਾਈਕਲ ਤੇ ਨੂੰ ਬਿਠਾ ਕੇ ਲੈ ਗਏ। ਇਹ ਜਾਂਦਾ ਨਹੀਂ ਸੀਗਾ ਜੀ, ਇਹ ਧੱਕੇ ਨਾਲ ਕਹਿੰਦੇ ਵਿੱਚ ਬਿਠਾ ਕੇ ਮੈਨੂੰ ਪਿੱਛੇ ਕੋਈ ਚੀਜ਼ ਲਾ ਲਈ, ਕਹਿੰਦੇ ਜੀ ਇੱਥੇ ਗੋਲੀ ਮਾਰ ਦਾਂਗੇ, ਸਾਡੇ ਪਿਸਤੌਲ ਹੈਗੀ ਹੈ, ਗੋਲੀ ਮਾਰ ਦਾਂਗੇ ਜੀ। ਨਹਿਰ ਦੇ ਲੈ ਗਏ ਜੀ ਇਹਨੂੰ, ਨਹਿਰ ਦੇ ਕਿਨਾਰੇ ਲੈ ਕੇ ਪਹਿਲਾਂ ਤੇਜ਼ ਦਾ ਹਥਿਆਰ ਦਾ ਕੋਈ ਚੀਜ਼ ਦਾ ਸਿਰ 'ਚ ਵਾਰ ਕੀਤਾ ਦੇ ਦਿੰਦੇ। ਉਹ ਕਹਿੰਦਾ ਜੀ ਮੈਂ ਥੱਲੇ ਡਿੱਗ ਗਿਆ ਜੀ। ਇਹ ਥੱਲੇ ਡਿੱਗਿਆ ਜੀ, ਉਹਨਾਂ ਕੋਲ ਲੋਹੇ ਦੀ ਪਾਈਪ ਸੀ, ਰਾਡ ਜੀ ਹੈਗੀ ਸੀ ਮੋਟੀ ਜੀ, ਉਹ ਲੈਂਦੇ ਜੀ, ਨਾਲ ਕੋਈ ਚੀਜ਼ ਲੱਗੀ ਹੋਈ ਸੀ ਤਿੱਖੀ ਜੀ, ਠੀਕ ਹੈ, ਉਹਦੇ ਨਾਲ ਇਹਦੇ ਵਾਰ ਵਾਧੂ ਕੀਤੀ ਜੀ, ਬਾਹਰ ਕੁੱਟਿਆ, ਬਹੁਤ ਕੁੱਟੇ ਗਏ ਇਹਨੂੰ, ਕੁੱਟ ਕੁੱਟ ਗਈ। ਫਿਰ ਇਹਨਾਂ ਨੇ ਗਲੇ ਵੀ ਨੱਪਣ ਦੀ ਕੋਸ਼ਿਸ਼ ਕੀਤੀ, ਨਹਿਰ 'ਚ ਸਿੱਟਣ ਦੀ ਕੋਸ਼ਿਸ਼ ਕੀਤੀ ਅਮ ਤੇ ਇਹਦੀ ਵੀਡੀਓ ਵੀ ਬਣਾਈ ਉੱਥੇ ਉਹਨਾਂ ਨੇ ਕੋਈ ਕਰਕੇ ਜੀਜਾ ਕਹਿ ਜੀਜਾ ਕਹਿ ਜੀਜਾ ਕਹਿ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਟਾਇਰ ਨਹਿਰ ਜਦੋਂ ਸਿੱਟਣ ਲੱਗੇ, ਉਹਦੇ ਨਰੋੜਾ ਦਾ ਪਾਇਆ ਇੱਕ ਬੰਦਾ ਜੀ, ਕੋਈ ਪਤਾ ਨਹੀਂ ਕੋਈ ਚੱਲਦਾ ਫਿਰਦਾ ਕੋਈ ਆ ਗਿਆ ਸੀਗਾ ਜੀ। ਉਹਨਾਂ ਕਿਹਾ ਕੀ ਕਰੀਏ, ਕੀ ਕਰੀਏ ਨਾ, ਅਗਰ ਤੁਸੀਂ ਜਾਓ ਜੀ, ਜਾਓ ਜੀ, ਕੋਈ ਨਹੀਂ, ਸਾਡੇ ਘਰ ਦਾ ਮਾਮਲਾ ਕੋਈ ਨਹੀਂ ਕਰਨਾ, ਤੁਸੀਂ ਜਾਓ ਜੀ, ਜਾਓ ਜੀ, ਅ- ਅਸੀਂ ਘਰੇ ਚੱਲੇ ਹੀ ਚੱਲੇ ਹਾਂ ਜੀ। ਉਸ ਵਾਰੀ ਇਹ ਖੂਨ ਨਾਲ ਪਤਾ ਹੈਗਾ ਸੀਗਾ, ਇਹਨੇ ਕੀ ਕਰਿਆ, ਕਮੀਜ਼ ਉਤਾਰ ਕੇ, ਬਨੈਣ ਉਤਾਰ ਕੇ, ਬਨੈਣ ਤੋਂ ਉਹਨਾਂ ਨੇ ਉੱਥੇ ਸੱਟ ਦਿੱਤੀ ਜੀ। ਤੇ ਇੱਕ ਸ਼ਰਟ ਸੀ, ਸ਼ਰਟ ਇਹਨੇ ਉਹ ਚੰਗਾ ਧੋਆ ਧੋ ਕੇ ਤੇ ਉਹਨੇ ਪਾ ਦਿੱਤੀ। ਪਾਉਣ ਤੋਂ ਬਾਅਦ ਜੀ ਇਸ ਤਰ੍ਹਾਂ ਕਰ ਮੈਂ ਥੋੜ੍ਹਾ ਹੋਰ ਬੇਹੋਸ਼ ਜਿਹਾ ਹੋ ਰਿਹਾ ਸੀਗਾ। ਬਸ ਇਹਨਾਂ ਨੇ ਇਹ ਧਮਕੀ ਦਿੱਤੀ ਉਹਨਾਂ ਨੂੰ ਕਿ ਵੀ ਅੱਜ ਤੂੰ ਬਚ ਗਿਆ ਹੈਗਾ, ਘਰੇ ਜਾ ਕੇ ਮਾਂ ਪਿਓ ਨੂੰ ਨਾ ਦੱਸੀ ਤੇ ਤੂੰ ਐਂ ਕਿ ਬਸ ਮੇਰਾ ਐਕਸੀਡੈਂਟ ਹੋਇਆ ਹੈਗਾ ਤੇ ਉਹ ਐ ਨਾ ਦੱਸੀ ਵੀ ਉਹਨਾਂ ਨੇ ਮਾਰਿਆ ਹੈਗਾ।
ਕੀ ਕਾਰਨ ਕੀ ਰਿਹਾ ਮਗਰ ਕਾਰਨ?
ਕਾਰਨ ਜੀ, ਮੈਂ ਇਹਨਾਂ ਬੇਟੇ ਨੂੰ ਪੁੱਛਿਆ ਜੀ, ਮੈਂ ਕਿਹਾ ਬੇਟਾ ਕੀ ਗੱਲ ਸੀ, ਸੀ ਦੱਸੀ ਕੀ ਗੱਲ ਹੈਗੀ ਹੈ। ਇਹ ਕਹਿੰਦਾ ਡੈਡੀ ਕੋਈ ਗੱਲ ਨਹੀਂ ਹੈਗੀ, Instagram ਤੇ ਕੋਈ ਹੈਲੋ ਮੇਰੇ ਕੋਲ ਆਈ ਸੀ, ਨਾ ਮੇਰੇ ਉਹਨਾਂ ਕੋਈ ਜਾਣ ਨਾ ਪਛਾਣਾ ਕੋਈ ਲੈਣਾ ਨਾ ਕੁਝ ਵੀ ਨਹੀਂ ਸੀਗਾ। ਹੈਲੋ ਮੇਰੇ ਕੋਲ ਆਈ, ਇੱਕ ਦੋ ਵਾਰੀ ਆਈ ਹੈਗੀ ਹੈ, ਇਹਨਾਂ ਨੂੰ ਕਹੋਗਾ ਤਾਂ ਗੂਗਲ ਦਬਾਈ ਰਿਪਲਾਈ ਨਹੀਂ ਦਿੱਤਾ ਹੈਗਾ। ਫਿਰ ਕਿਤੇ ਆ ਦੁਬਾਰਾ ਕਿਤੇ ਆਈ ਹੋਈ ਨਹੀਂ, ਜਾਰਾ ਆਈ ਨਹੀਂ, ਫਿਰ ਕੋਈ ਪਤਾ ਨਹੀਂ ਮੈਸੇਜ ਕੀ ਪਿਆ ਕਿ ਨਹੀਂ ਕਿੱਥੇ ਹੈਗਾ। ਤੇ ਪਤਾ ਨਹੀਂ ਇਸ ਰੰਜਿਸ਼ ਕਰਕੇ ਉਹ ਲੈ ਗਏ ਨੇ ਕਿਵੇਂ ਜੀ, ਪਰ ਇੰਨਾ ਹੈ ਵੀ ਚੱਕ ਕੇ ਲੈ ਗਏ ਨੇ ਜੀ ਤੇ ਨਹਿਰ ਮਾਰਨ ਦੀ ਧਮਕੀ ਦਿੱਤੀ, ਨਹਿਰ ਸਿੱਟਣ ਦੀ ਕੋਸ਼ਿਸ਼ ਕੀਤੀ ਹੈ। ਇਹ ਪਤਾ ਨਹੀਂ ਕਿ ਮਾਲਕ ਦੀ ਮਿਹਨਤ ਬਚਤ ਹੋ ਗਈ ਜੀ, ਤੇ ਅੱਜ ਸਭ ਦੁਨੀਆ 'ਚ ਨਾ ਹੁੰਦਾ।
ਪੁਲਿਸ ਕੀ ਮੰਗ ਕਰਦੀ?
ਪੁਲਿਸ ਤੇ ਮੰਗ ਕਰਦੇ ਜੀ, ਜੋ ਦੋਸ਼ੀ ਹੈਗੇ ਨੇ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤੇ ਬਣਦੀ ਸਜ਼ਾ ਉਹਨੂੰ ਦਵਾਈ ਜਾਵੇ ਜੀ।
ਇਹ ਇੱਕ ਸੁਮਿਤ ਕੁਮਾਰ ਲੜਕਾ ਪੁੱਤਰ ਜਿਹੜਾ ਰਾਮ ਕੁਮਾਰ ਵਾਸੀ ਦੇ ਬਿਆਨਾਂ ਤੇ ਮੁਕੱਦਮਾ ਨੰਬਰ ਛਿਆਸੀ ਦਰਜ ਰਜਿਸਟਰ ਕਰ ਦਿੱਤਾ ਗਿਆ ਹੈ।
ਕੀ ਮਾਮਲਾ ਸੀ?
ਇਹਦੇ 'ਚ ਇਹ ਕਿਸੇ ਲੜਕੀ ਨੂੰ Instagram ਤੇ ਮੈਸੇਜ ਭੇਜਦਾ ਸੀ, ਉਹਦੇ ਸਬੰਧ 'ਚ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕੁੱਟ ਕੇ ਬੰਦੀ ਬਣਾ ਕੇ ਇਹਨਾਂ ਕੁੱਟਮਾਰ ਕੀਤੀ ਸੀਗੀ ਤੇ ਉਹਦੇ ਸਬੰਧ 'ਚ ਜਿਹੜੀਆਂ ਪੰਜ ਵਿ- ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ।
ਗ੍ਰਿਫਤਾਰੀ ਨਾਲ?
ਨਹੀਂ, ਗ੍ਰਿਫਤਾਰੀ ਅਜੇ ਪੈਂਡਿੰਗ।